ਸਤਿ ਸ੍ਰੀ ਅਕਾਲ ਜੀ। ਆਹ ਅਸੀਂ ਕੋਠੀ ਦਾ ਕੰਮ ਦਿਖਾਉਣੇ ਆ ਤੁਹਾਨੂੰ, ਸਿਉਂਕ ਤੋਂ ਰਹਿਤ ਆਪਦੇ ਸ਼ਹਿਰ ਭਦੌੜ ਚ ਕਰੀ ਆ ਇਹ। ਸਾਰਾ ਜਿੰਨਾ ਵੀ ਕੰਮ ਆ ਇਹਦੇ ਚ ਹੋਇਆ ਵਾ, ਸਾਰਾ PVC ਦੇ ਵਿੱਚ ਹੋਇਆ ਵਾ। ਦਰਵਾਜ਼ੇ ਰੰਗ ਹੋਏ ਵੇ ਆ ਸਾਰੇ। ਬਹੁਤ ਹੀ ਸੋਹਣੀ ਲੁੱਕ ਬਣੀ ਹੋਈ ਆ ਕੋਠੀ ਦੀ। ਦਰਵਾਜ਼ੇ ਵੀ ਇਹ 'ਚ ਨਵੇਂ ਮਾਡਲ 'ਚ ਲੱਗੇ ਹੋਏ ਆ ਬਾਈ, ਸਾਰੇ ਜਿੰਨੇ ਵੀ ਲੱਗੇ ਹੋਏ ਆ। ਆਹ ਡਰਾਇੰਗ ਰੂਮ ਬਣਿਆ ਬਾਈ। ਜਿੰਨਾ ਵੀ ਤੁਹਾਨੂੰ ਕੰਮ ਦਿਖਾ ਰਹੇ ਆ, ਸਿਉਂਕ ਤੋਂ ਰਹਿਤ ਦਿਖਾ ਰਹੇ ਆ। ਆਹ ਪੌੜੀਆਂ ਥੱਲੇ ਕੱਪ ਬੋਰਡ ਬਣਿਆ ਬਾਈ, ਬਹੁਤ ਹੀ ਸੋਹਣਾ। ਵਿੱਚ ਹੀ ਇਹਦੇ ਪ੍ਰੈਸ ਟੇਬਲ ਬਣਾਇਆ ਵਾ। ਕਲਰ ਇਹ 'ਚ ਜਿਹੇ ਜਿਹਾ ਮਰਜ਼ੀ ਲਵਾ ਲਓ ਸਾਡੇ ਕੋਲੋਂ, ਉਹਦੇ ਨਾਲ ਦਾ ਹੀ ਲੱਗ ਜਾਂਦਾ ਗਾ। ਆਹ ਕਿਚਨ ਬਣੀ ਵੀ ਹੈ ਜੀ ਬਹੁਤ ਸੋਹਣੀ। ਆਹ ਫਰੰਟ ਗੇਟ ਆ ਕਿਚਨ ਦਾ ਜਿਹੜਾ, ਵਿੱਚ ਹੀ ਇਹਦੇ ਕਰੋਕਰੀ ਬਾਰੀ ਬਣਾਈ ਹੋਈ, ਦੂਸਰੇ ਪਾਸੇ ਦਿਖਾਉਣੇ ਤੁਹਾਨੂੰ। ਆਹ ਪੈਂਟਰੀ ਬਹੁਤ ਸੋਹਣੀ ਬਣੀ ਹੋਈ ਹੈ ਜੀ।
ਹੁਣ ਤੁਹਾਨੂੰ ਕੱਪ ਬੋਰਡ ਦਿਖਾਉਣੇ ਆ ਉੱਧਰ ਜਾ ਕੇ ਅਸੀਂ। ਇਹਦੇ ਨਾਲ ਦਾ ਸਾਰਾ ਕੰਮ ਤਿਆਰ ਕਰਵਾਉਣ ਲਈ ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਬਾਜਾਖਾਨਾ ਰੋਡ ਨੇੜੇ ਤਿੰਨ ਕੁਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ। ਸਾਰਾ ਕੰਮ ਸਿਉਂਕ ਤੋਂ ਰਹਿਤ ਹੋਇਆ ਵਾ ਜਿੰਨਾ ਹੋਇਆ ਵਾ ਇਹ 'ਚ। 100 ਕਿਲੋਮੀਟਰ ਦੀ ਅਪ ਡਾਊਨ ਆ ਡੇਲੀ ਦੀ ਸਾਡੀ, ਜਿੱਥੋਂ ਤੱਕ ਮਰਜ਼ੀ ਕੰਮ ਹੋਵੇ ਪੰਜਾਬ ਏਰੀਏ 'ਚ। ਪੰਜਾਬ ਲੈਵਲ 'ਤੇ ਕੰਮ ਕਰਦੇ ਆ ਸਾਰਾ। ਮੋਬਾਈਲ ਨੰਬਰ 98883 49260, ਦੂਸਰਾ ਨੰਬਰ 99882 49260। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਸਾਰੀ ਵੀਡੀਓ ਦੇਖ ਕੇ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਆਹ ਡਰੈਸਿੰਗ ਟੇਬਲ ਬਣਿਆ ਬਾਈ।